ਇਸ ਵੇਲੇ ਆਪਾਂ ਸੁਜਾਨਪੁਰ ਦੇ ਚਮਰੋੜ ਇਲਾਕੇ ਦੇ ਵਿੱਚ ਮੌਜੂਦ ਆ, ਜਿਸ ਨੂੰ ਮਿੰਨੀ ਗੋਆ ਦੇ ਨਾਮ ਦੇ ਨਾਲ ਜਾਣਿਆ ਜਾਂਦਾ। ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਤੁਸੀਂ ਦੇਖ ਸਕਦੇ ਹੋ ਇਸ ਵੇਲੇ ਝੀਲ ਦਾ ਜਿਹੜਾ ਅ, ਪਾਣੀ ਦਾ ਲੈਵਲ ਆ ਬਹੁਤ ਘਟ ਚੁੱਕਿਆ, ਜਿਸ ਕਾਰਨ ਜਿਹੜਾ ਆ ਉਹ Boating ਜਿਹੜੀ ਇੱਥੇ ਹੁੰਦੀ ਸੀਗੀ ਉਹ ਬੰਦ ਹੋ ਚੁੱਕੀ ਹੈ, ਜਿਸ ਕਾਰਨ ਜਿਹੜੇ ਲੋਕ ਦੂਰ ਦੂਰ ਤੋਂ ਇੱਥੇ Boating ਕਰਨ ਵਾਸਤੇ ਆਉਂਦੇ ਸੀਗੇ, ਹੁਣ ਕਾਫੀ ਜ਼ਿਆਦਾ ਜਿਹੜੀ ਨਿਰਾਸ਼ਾ ਜਿਹੜੀ ਆ ਉਹਨਾਂ ਦੇ ਹੱਥ ਲੱਗ ਰਹੀ ਹੈ। ਆਪਾਂ ਪਰਯਟਕਾਂ ਨਾਲ ਗੱਲਬਾਤ ਕੀਤੀ ਹੈ, ਪਰਯ- ਪਰਯਟਕਾਂ ਦਾ ਕਹਿਣਾ ਕਿ ਆਪਾਂ ਦੂਰ ਤੋਂ ਆਏ ਸੀਗੇ, ਪਰ ਹੁਣ ਉਹ, ਅ, ਇੱਥੇ ਆ ਕੇ ਪਤਾ ਚੱਲਿਆ ਕਿ Boating ਜਿਹੜੀ ਬੰਦ ਪਈ ਹੈ, ਜਿਸ ਕਰਕੇ ਉਹਨਾਂ ਨੂੰ ਕਾਫੀ ਜ਼ਿਆਦਾ ਨਿਰਾਸ਼ਾ ਦਾ ਸਾਹਮਣਾ ਕਰਨਾ ਪਿਆ। ਤੁਹਾਨੂੰ ਦੱਸ ਦਈਏ ਕਿ ਜਾਣਕਾਰੀ ਮੁਤਾਬਿਕ ਜਿਹੜੀ Boating ਹੈ ਉਹਦੇ ਦੋ ਕਾਰਨ ਹੈ ਬੰਦ ਹੋਣ ਦੇ। ਇੱਕ ਤੇ ਬਰਸਾਤਾਂ ਦੇ ਵਿੱਚ Boating ਜਿਹੜੀ ਬੰਦ ਕਰ ਦਿੱਤੀ ਦਿੱਤੀ ਜਾਂਦੀ ਹੈ। ਦੂਸਰੇ ਪਾਸੇ ਜੇ ਗੱਲ ਕਰੀਏ ਤਾਂ ਹਿਮਾਚਲ ਦੇ ਵਿੱਚੋਂ ਪਾਣੀ ਜਿਹੜਾ ਅ, ਇੱਥੇ ਨਹੀਂ ਪਹੁੰਚਿਆ ਅ, ਝੀਲ ਦੇ ਵਿੱਚ, ਜਿਸ ਕਾਰਨ ਪਾਣੀ ਦਾ ਲੈਵਲ ਡਾਊਨ ਚਲਾ ਗਿਆ, ਜਿਸ ਕ- ਅ, ਉਸ ਦੇ ਕਰਕੇ ਜਿਹੜੀ Boating ਬੰਦ ਕੀਤੀ ਗਈ ਹੈ।
ਅੰਮ੍ਰਿਤਸਰ ਤੋਂ ਆਏ ਹਾਂ ਅਸੀਂ। ਇੱਥੇ ਜੋ ਸੁਣ ਕੇ ਆਏ ਸੀ ਉਹ ਨਜ਼ਰ ਨਹੀਂ ਆ ਰਿਹਾ। ਬਾਕੀ ਥੋੜ੍ਹੀ ਜਿਹੀ ਨਿਰਾਸ਼ਾ ਹੋ ਰਹੀ ਆ ਇੱਥੇ ਪਹੁੰਚ ਕੇ। Boating ਵੀ ਸੁਣਿਆ ਵੀ Boating ਵੀ ਹੁੰਦੀ, Boating ਵੀ ਨਜ਼ਰ ਨਹੀਂ ਆ ਰਹੀ। ਬਾਕੀ ਟੂਰਿਸਟ ਨਾ ਦੇ ਬਰਾਬਰ ਹੀ ਆ।
ਕੀ ਕਾਰਨ ਹੈ Boating ਨਜ਼ਰ ਨਹੀਂ ਆ ਰਹੀ?
ਪਤਾ ਨਹੀਂ ਜੀ, ਇਹ ਤੇ ਇੱਥੋਂ ਦੇ ਪ੍ਰਬੰਧਕ ਹੀ ਦੱਸ ਸਕਦੇ ਆ ਕੀ ਰੀਜ਼ਨ ਆ। ਬਾਕੀ ਇਹਦੇ ਬਾਰੇ ਅਸੀਂ ਤੇ ਕੁਛ ਨਹੀਂ ਦੱਸ ਸਕਦੇ।
जी, क्या कहना है आपका?
मेरा नाम शुभम है और मैं बहुत सारी एक्सपेक्टेशन लेके आया था कि Boating होगी और ये टाइम पे फैमिली के साथ टाइम स्पेंड करूंगा, but all are mess now, so थोड़ी बहुत नाराज़ हुआ हूँ मैं, नाराज़ हुई, बट एक्सपेक्टेशन होप करता हूँ कि दूसरे टूरिस्ट को ये सब ओपन कर दो तो बेटर रहेगा, क्योंकि मैं आया हूँ अहमदाबाद से, तो it's long journey और फिर भी स्टिल ऐसा बंद किया है, मुझे नहीं लग रहा कि रिस्की जैसा है, क्योंकि ओरिजिनल गोवा में तो ये सब ओपन है अभी।
Thank you ਤੁਸੀਂ ਆਏ ਹੋ। ਬੇਸਿਕਲੀ ਅੱਜ ਕੱਲ੍ਹ ਰੇਨੀ ਸੀਜ਼ਨ ਹੈ ਔਰ ਹਰ ਸਾਲ ਦੀ ਤਰ੍ਹਾਂ ਰੇਨੀ ਸੀਜ਼ਨ ਦੇ ਵਿੱਚ ਜਿਹੜੇ ਆ Boating ਬੰਦ ਕਰ ਦਿੱਤੀ ਜਾਂਦੀ ਹੈ, because Ranjit ਸਾਗਰ ਜਿਹੜਾ ਲੇਕ ਦਾ ਪਾਣੀ ਹੈ ਉਹ ਇੰਨਾ ਕੁ ਵੱਧ ਜਾਂਦਾ ਹੈ ਕਿ ਸਾਡੇ ਕੋਲ ਪਾਰਕਿੰਗ ਔਰ ਜਿਹੜਾ ਸਾਡਾ Boating ਵਾਲਾ ਏਰੀਆ ਉਹ ਸਾਰਾ ਮਰਜ ਜਿਹੜਾ ਪਾਣੀ ਦੇ ਵਿੱਚ ਹੋ ਜਾਂਦਾ ਹੈ। ਲੇਕਿਨ ਇਸ ਵਾਰ ਥੋੜਾ ਨੇਚਰ ਦੇ ਉੱਤੇ ਹੈ ਕਿ ਇਸ ਵਾਰ ਨੇਚਰ ਵਾਈਜ਼ ਹੀ ਇਸ ਤਰ੍ਹਾਂ ਦਾ ਹੋਇਆ ਕਿ ਬਾਰਿਸ਼ਾਂ ਹੋਈਆਂ ਹੀ ਨਹੀਂ ਇੱਧਰ ਔਰ ਜਿਹੜਾ ਵਾਟਰ ਲੈਵਲ ਹੈ ਬਹੁਤ ਜ਼ਿਆਦਾ ਡਾਊਨ ਜਾ ਚੁੱਕਿਆ ਹੈ। Can you believe ਕਿ ਤੁਸੀਂ ਜਿਹੜਾ ਇਸ ਵੇਲੇ ਵਾਟਰ ਲੈਵਲ ਸਾਡਾ ਇਹਨਾਂ ਮਹੀਨਿਆਂ ਦੇ ਵਿੱਚ ਪੰਜ ਸੌ ਚੌਵੀ ਪੱਚੀ ਦੇ ਆਸ-ਪਾਸ ਹੁੰਦਾ ਸੀ, ਆਲਮੋਸਟ ਇਹ ਏਰੀਆ ਪੂਰਾ ਪਾਣੀ ਦੇ ਵਿੱਚ ਮਰਜ ਹੋ ਜਾਂਦਾ ਸੀ, ਤੇ ਇਸ ਵਾਰ ਜਿਹੜਾ ਸਾਡਾ ਵਾਟਰ ਲੈਵਲ ਹੈ ਉਹ ਮੇਰਾ ਖਿਆਲ ਹੈ ਇਸ ਵੇਲੇ ਚਾਰ ਸੌ ਨੜਿੰਨਵੇਂ ਦੇ ਆਸ-ਪਾਸ ਬੈਠਾ ਹੈ। ਅਸੀਂ ਅਰਾਊਂਡ ਡੇਢ ਸੌ ਤੋਂ ਦੋ ਸੌ ਫੁੱਟ ਜਿਹੜਾ ਹੈ ਡਾਊਨ ਦੇ ਉੱਤੇ ਚੱਲ ਰਹੇ ਹਾਂ ਔਰ ਜਿਹੜਾ ਸਾਡਾ Boating ਵਾਲਾ ਏਰੀਆ ਹੈ ਉਹਨਾਂ ਦੇ ਵਿੱਚ ਉਹ ਅਪਰੋਚਿਸ ਨਹੀਂ ਹੁੰਦੀਆਂ, ਕਿਉਂਕਿ ਇੰਨਾ ਵਰਸਟ ਪਾਣੀ ਜਿਹੜਾ ਪਹਿਲੀ ਵਾਰੀ ਹੋਇਆ ਹੈ ਕਿ ਰਣਜੀਤ ਸਾਗਰ ਲੇਕ ਦਾ ਪਾਣੀ ਇੰਨਾ ਡਾਊਨ ਜਿਹੜਾ ਹੋ ਗਿਆ ਹੈ, ਕਿਉਂਕਿ ਦੋ ਹਜ਼ਾਰ ਦੇ ਵਿੱਚ ਇਹ ਪ੍ਰੋਜੈਕਟ ਬਣਿਆ ਸੀਗਾ ਤੇ ਨਾਓ ਇਹ ਦੋ ਹਜ਼ਾਰ ਚੌਵੀ ਚੱਲ ਰਿਹਾ। ਪਹਿਲੀ ਵਾਰੀ ਇੰਨਾ ਵਰਸਟ ਟਾਈਮ ਪੀਰੀਅਡ ਹੈ ਕਿ ਵਾਟਰ ਲੈਵਲ ਬਹੁਤ ਡਾਊਨ ਹੈ, ਜਿਹਦੇ ਕਰਕੇ ਇਹ Boating ਬੰਦ ਹੈ। ਲੇਕਿਨ ਹਰ ਸਾਲ ਦੀ ਤਰ੍ਹਾਂ ਜਿਹੜੀ ਜੁਲਾਈ ਦੇ ਵਿੱਚ Boating ਬੰਦ ਹੁੰਦੀ ਹੈ ਔਰ ਜਿਹੜੀ ਅਕਤੂਬਰ ਹੈ ਉਹਦੇ ਮਿਡ ਆਫ ਅਕਤੂਬਰ ਔਰ ਲਾਸਟ ਵੀਕ ਆਫ ਅਕਤੂਬਰ ਦੇ ਵਿੱਚ ਜਿਹੜੀ ਹੈ ਪ੍ਰਸ਼ਾਸਨ ਉਹਨੂੰ ਦੁਬਾਰਾ ਚਲਵਾ ਦਿੰਦਾ ਹੈ ਤਾਂ ਕਿ ਲੋਕਾਂ ਨੂੰ ਸਹੀ ਸਹੂਲਤਾਂ ਮਿਲ ਸਕਣ।
ਕਿਆ ਬੰਦ ਕੀਤੀ ਹੈ Boating ਥੋੜੇ ਵਾਸਤੇ?
ਆ ਜਿਹੜੀ ਮਿੰਨੀ ਗੋਆ ਦੇ ਵਿੱਚ ਚਮਰੋੜ ਦੇ ਵਿੱਚ ਜਿਹੜੀ Boating ਚੱਲਦੀ ਸੀ, ਉਹ ਇਸ ਲਈ ਇਸ ਕਾਰਨ ਬੰਦ ਕੀਤੀ ਹੋਈ। ਇੱਕ ਤਾਂ ਵਾਟਰ ਲੈਵਲ ਜਿਹੜਾ ਨਾ ਕਾਫੀ ਡਾਊਨ ਚਲ ਗਿਆ ਉੱਥੇ, ਉਹਦੇ ਵਾਸਤੇ ਇੱਕ ਰਸਤਾ ਨਹੀਂ ਬਣਿਆ ਗਿਆ ਉੱਥੇ, ਜਿਹੜਾ ਕਿ ਪ੍ਰੋਪਰ ਸੈਲਾਨੀਆਂ ਵਾਸਤੇ ਜਾਣ ਵਾਸਤੇ ਰਸਤਾ ਚਾਹੀਦਾ ਹੈ। ਤੇ ਉਹ ਉੱਥੇ ਉਹ ਮਤਲਬ ਉੱਥੇ ਜਾ ਕੇ ਨਾ ਚਿਕੜੀ ਦੀ ਹੋ ਗਈ ਦੀ ਆ, ਚਿੱਕੜ ਵਗੈਰਾ ਹੋ ਗਿਆ ਦਾ ਉੱਥੇ, ਜਿਸ ਕਾਰਨ ਅਸੀਂ ਉਹਨੂੰ ਬੰਦ ਕਰਤਾ। ਕਾਫੀ ਡਾਊਨ ਚਲ ਗਿਆ ਪਾਣੀ ਉਹ।
ਤੇ ਇਹ ਕਦੋਂ ਤੱਕ ਬੰਦ ਰਹੇਗਾ?
ਇਹ ਦੇਖੋ, ਜਦ ਤੱਕ ਵਾਟਰ ਲੈਵਲ ਉੱਪਰ ਨਹੀਂ ਆ। ਇੱਕ ਤਾਂ ਰੇਨੀ ਸੀਜ਼ਨ ਹੈਗਾ, ਜਿਹਦੇ ਕਾਰਨ ਅਸੀਂ ਆਲਰੇਡੀ ਬੰਦ ਕਰ ਦਿੰਦੇ ਹੁੰਦੇ ਆ, ਪਰ ਅਸੀਂ ਅਹ, ਸਤੰਬਰ ਮਹੀਨੇ ਤੱਕ ਮੈਕਸਿਮਮ ਬੰਦ ਹੀ ਰੱਖਾਂਗੇ।